ਐਮਰਜੈਂਸੀ ਨੂੰ ਫਿਰ ਤੁਸੀਂ ਨਾ ਜੀ Web Series ਵਾਂਗੂ ਬਣਾਓ ਕਿ ਐਮਰਜੈਂਸੀ ਕਿਵੇਂ ਲੱਗੀ, ਕਿਵੇਂ ਦਰਬਾਰ ਸਾਹਿਬ ਦਾ ਮਾਡਲ ਉੱਥੇ ਜਦੋਂ ਅੰਮ੍ਰਿਤਸਰ ਸਟੇਸ਼ਨ ਦੇ ਉੱਤੇ ਲੱਗਿਆ ਸੀ, ਕਿਵੇਂ ਤੋੜਿਆ ਗਿਆ। ਉਸ ਤੋਂ ਬਾਅਦ ਕਿਹਾ ਗਿਆ ਕਿ ਜਦੋਂ ਅਨੰਦਪੁਰ ਸਾਹਿਬ ਨੂੰ ਇੱਕ ਧਾਰਮਿਕ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕੀਤੀ ਗਈ ਸੀ ਵੀ ਮਾਤਾ ਨੈਣਾ ਦੇਵੀ ਨੂੰ ਧਾਰਮਿਕ ਸ਼ਹਿਰ ਦਾ ਦਰਜਾ ਤੇ ਹੋਰ ਹਰਿਦੁਆਰ ਨੂੰ ਦਿੱਤਾ, ਹੋਰਾਂ ਨੂੰ ਦਿੱਤਾ, ਜੇ ਅੰਮ੍ਰਿਤਸਰ ਨੂੰ ਦੇ ਦਿੰਦੇ ਕਾਹਦਾ ਸੀ?
ਹਰਿਦੁਆਰ ਨੂੰ ਦਿੱਤਾ ਇਹਨਾਂ ਨੇ।
ਉਹ ਤਾਂ ਡੰਡਿਆਂ ਦੇ ਬੰਨ ਕੇ ਬੀੜੀਆਂ ਸਿਗਰਟਾਂ, ਸ਼ਾਨ ਸੇ ਜੀਏਂਗੇ, ਬੀੜੀ ਸਿਗਰਟ ਪੀਏਂਗੇ ਤੇ ਹੋਰ ਸਾਰੀ ਚੀਜ਼ਾਂ, ਦਰਬਾਰ ਸਾਹਿਬ ਦਾ ਮਾਡਲ ਤੋੜ ਕੇ ਏਡੀ ਗੰਦੀ ਬੇਅਦਬੀ ਕੀਤੀ ਗਈ।
ਵੀ ਜਿੱਥੇ ਤੁਹਾਡਾ ਧਾਰਮਿਕ ਸਥਾਨ ਆ, ਉਹ ਤਾਂ ਡਰਾਈ ਸਿਟੀ ਹੋ ਸਕਦਾ, ਪਰ ਜਿੱਥੇ ਸਾਡਾ ਗੁਰੂਆਂ ਦੀ ਧਰਤੀ ਹੈ, ਚਰਨ ਛੋਹ ਪ੍ਰਾਪਤ।
ਹਾਂ, ਉਹ ਡਰਾਈ ਸਿਟੀ ਹੈ ਤੇ ਸਾਡੇ ਵਾਲੇ ਉਹ ਤਾਂ 100 ਮੀਟਰ ਦੂਰ ਨਹੀਂ ਹੁੰਦੇ ਹੁੰਦੇ ਤੇ ਬੀੜੀ ਸਿਗਰਟਾਂ ਦੇ ਖੋਖੇ ਲੱਗੇ ਹੁੰਦੇ ਆ ਤੇ ਉੱਥੇ ਹੀ ਸ਼ਰਾਬਾਂ ਵਿਕਦੀਆਂ ਹੁੰਦੀਆਂ।
ਜੀ ਜੀ ਜੀ।
ਕਿੰਨੀ ਵਾਰੀ ਤਾਂ ਅਸੀਂ ਗਏ ਆ ਕਿ ਬਾਈ ਜੀ ਸਾਹਮਣੇ ਤੁਸੀਂ ਰੈਸਟੋਰੈਂਟ ਬਣਾਇਆ ਤੇ ਗੁਰਦੁਆਰੇ ਦੇ ਨਾਲ ਹੈ।
ਬਾਬਾ ਜੀ, ਜੇ ਪੰਜਾਬ 'ਚ ਫਿਲਮ ਲੱਗਦੀ, ਤੁਸੀਂ ਵੱਡਾ ਇੱਕ ਸੰਕੇਤ ਜਾਰੀ ਕੀਤਾ ਵਾ ਵੀ ਪੰਜਾਬ ਦੀ ਸਰਕਾਰ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ, ਭਗਵੰਤ ਮਾਨ ਸਾਹਿਬ ਫਿਰ ਇਹ ਤੇ ਵੱਡਾ ਐਕਸ਼ਨ ਲੈਣ, ਪੰਜਾਬ 'ਚ ਇਹ ਫਿਲਮ ਲੱਗਣ ਹੀ ਨਾ ਦੇਣ।
ਬਿਲਕੁਲ ਜੀ। ਦੇਖੋ ਜੀ, ਇਹ ਦੋ ਗੱਲਾਂ ਹੋ ਸਕਦੀਆਂ, ਜਾਂ ਤਾਂ ਉਹ ਖੁਦ ਹੀ ਜੋ ਕੁਝ ਮਤਲਬ ਜਿੰਨਾ ਕੁਝ ਕਰਨਾ ਸੀ ਕਰ ਚੁੱਕੇ ਆ, ਜਾਂ ਤਾਂ ਉਹ ਖੁਦ ਚਾਹੁੰਦੇ ਆ ਸਾਡੀ ਸਰਕਾਰ ਟੁੱਟ ਜੇ, ਕਿਉਂਕਿ ਹੋ ਸਕਦਾ ਕੇਜਰੀਵਾਲ ਸਾਹਿਬ ਨੂੰ ਬਾਹਰ ਲਿਆਉਣ ਦਾ ਸ਼ਰਤ ਹੀ ਇਹ ਹੋਏ ਕਿ ਹੁਣ ਜਿੰਨੇ ਕੁ ਸਾਲ ਕਰਨਾ ਸੀ ਤੁਸੀਂ ਕਰ ਚੁੱਕੇ ਆ, ਹੁਣ ਆਪਣੀ ਪਤੰਗ ਸਾਡੇ ਹੱਥ 'ਚ ਦੇ ਦਿਓ, ਵੀ ਜਿਹੜੀ ਡੋਰ ਹੈਗੀ ਸਾਡੇ ਹੱਥ 'ਚ ਫੜਾ ਦਿਓ।
ਅੱਛਾ, ਇਹ ਵੀ ਗੱਲ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ ਜੀ, ਕੀ ਨਹੀਂ ਹੁੰਦਾ ਇਸ ਦੁਨੀਆ 'ਚ, ਕੀ ਨਹੀਂ ਹੋ ਸਕਦਾ ਹੈਗਾ ਕਿ ਠੀਕ ਹੈ ਵੀ ਇੱਥੇ ਚੀਜ਼ ਜਦੋਂ ਕੇਜਰੀਵਾਲ ਸਾਹਿਬ ਖੁਦ ਕਹਿੰਦੇ ਆ ਕਿ ਸਾਡਾ ਪਰਿਵਾਰ ਆਰੀਆ ਸਮਾਜੀ ਪਰਿਵਾਰ ਰਿਹਾ, ਤੇ ਆਰੀਆ ਸਮਾਜ ਨੂੰ ਪੰਜਾਬ ਦੇ ਉੱਤੇ ਕਾਬਜ਼ ਕਰਨ ਦੇ ਲਈ ਇਹ ਚਾਲ ਕਿਉਂ ਨਹੀਂ ਹੋ ਸਕਦੀ ਕਿ ਹਾਂ ਠੀਕ ਹੈ ਜੀ, ਅਸੀਂ ਇੱਥੇ ਮਾੜੇ ਨਹੀਂ ਬਣਨਾ ਚਾਹੁੰਦੇ, ਤੁਸੀਂ ਕਰ ਲਓ। ਠੀਕ ਹੈ ਜੀ। ਜਦੋਂ ਲਾਲ ਕ੍ਰਿਸ਼ਨ ਅਡਵਾਨੀ ਦੀ ਕਿਤਾਬ ਆਉਂਦੀ ਹੈ ਕਿ ਇੰਦਰਾ ਗਾਂਧੀ ਅਟੈਕ ਨਹੀਂ ਕਰਵਾਉਣਾ ਚਾਹੁੰਦੀ ਸੀ, ਮੈਂ ਤੇ ਅਟਲ ਬਿਹਾਰੀ ਵਾਜਪੇਈ ਨੇ ਜ਼ੋਰ ਪਾ ਕੇ ਅਸੀਂ ਵੀ ਬੀਜੇਪੀ ਰਾਹੀਂ ਅਟੈਕ ਕਰਵਾਇਆ, ਤੇ ਉਹ ਸਾਹਮਣੇ ਵੀ ਨਹੀਂ ਹੋਏ, ਸਾਹਮਣੇ ਵੀ ਨਹੀਂ ਹੋਏ।
ਬੀਜੇਪੀ ਨੇ ਲੱਡੂ ਵੀ ਵੰਡੇ।
ਕਾਂਗਰਸ ਤੋਂ ਅਟੈਕ ਕਰਾਇਆ ਤੇ ਸਿੰਘਾਂ ਨੇ ਸੋਧਾ ਵੀ ਇੰਦਰਾ ਗਾਂਧੀ ਦਾ ਲਾਤਾ ਤੇ ਬੀਜੇਪੀ ਸਾਹਮਣੇ ਵੀ ਨਹੀਂ ਹੋਈ ਤੇ ਕਰਾਤਾ। ਤੇ ਉਹੀ ਚੀਜ਼ ਇੱਥੇ ਨਹੀਂ ਹੋ ਸਕਦੀ ਕਿ ਆਮ ਆਦਮੀ ਪਾਰਟੀ ਉਹ ਤਾਂ ਸਾਰੇ ਫੜ ਫੜ ਕੇ ਅੰਦਰ ਕੀਤੇ ਹੋਏ ਆ, ਅਗਲੇ ਕਹਿੰਦੇ ਨੇ ਕਿ ਅਸੀਂ ਤੁਹਾਡਾ ਪਿੱਛਾ ਛੱਡਦੇ ਹਾਂ ਤੇ ਤੁਸੀਂ ਪੰਜਾਬ ਦਾ ਛੱਡ ਦਿਓ ਤੇ ਐਮਰਜੈਂਸੀ ਇੱਥੇ ਲੱਗੇਗੀ ਤੇ ਅਸੀਂ ਸਿੱਖਾਂ ਤੋਂ ਖਾਲੀ ਕਰਾਉਣਾ, ਕਿਉਂਕਿ 2030 ਚ ਸਿੱਧੀ ਜਿਹੀ ਗੱਲ ਹੈ ਜੀ, ਜੇ ਜੀਓ ਪੋਲਿਟਿਕਸ ਦੇਖੋਗੇ ਨਿਊ ਵਰਲਡ ਆਰਡਰ ਲਾਗੂ ਆ। ਨਿਊ ਵਰਲਡ ਆਰਡਰ ਇੱਥੇ ਤੁਸੀਂ ਦੇਖਦੇ ਹੋ ਯੂਟਿਊਬਾਂ ਤੇ ਹੋਰ ਇੱਥੇ ਲੋਕ ਬੋਲਣ ਲੱਗ ਜਾਂਦੇ ਇਲੂਮੀਨਾਟੀ ਇਹ ਹੈ ਉਹ ਹੈ। ਇਲੂਮੀਨਾਟੀ ਦੇ ਇਲਾਵਾ ਇਹਨਾਂ ਨੂੰ ABC ਦਾ ਅੱਗੇ ਦਾ ਪਤਾ ਹੋਰ ਕੀ ਹੈ? ਇਹ ਨਿਊ ਵਰਲਡ ਆਰਡਰ ਫ੍ਰੀ ਮੇਸਨਸ ਲਾਗੂ ਕਰ ਰਹੇ ਆ। ਫ੍ਰੀ ਮੇਸਨਸ ਨੇ ਅੱਜ ਤੱਕ ਨਵੀਂ ਨਵੀਂ ਤਿਲਸਮੀਆਂ ਬਿਲਡਿੰਗਾਂ ਬਣਾਈਆਂ ਨਵੀਆਂ ਨਵੀਆਂ, ਜਿਹੜੀ ਕਾਰੀਗਰੀ ਦੇ ਨਮੂਨੇ ਜਿਹਨੂੰ ਗਿਣਿਆ ਜਾਂਦਾ, ਤੇ ਉਹ ਕਾਰੀਗਰੀ ਦਾ ਨਮੂਨਾ ਹੈਗਾ ਇਹ ਜਿਹੜੀ ਸਿਲਕ ਰੂਟ ਬਣਾਈ ਜਾ ਰਹੀ ਹੈ, ਤੇ ਉਹ ਚੀਜ਼ ਉਰੇ ਲੈ ਕੇ ਆ ਰਹੇ ਆ। ਤੇ ਉਹ ਐਸੀ ਸੀਕ੍ਰੇਟ ਸੁਸਾਇਟੀਜ਼ ਹੈ, ਮਤਲਬ ਵੀ ਲਾ ਲਓ ਐਸੀ ਸਰਕਾਰਾਂ ਪੈਸੇ ਖਰਚ ਕਰ ਰਹੀਆਂ ਜਿਹੜੀ ਰਾਤੋਂ ਰਾਤ ਕਿਸੇ ਵੀ ਸਰਕਾਰ ਨੂੰ ਘੇਰ ਸਕਦੀ ਹੈ।
ਤੁਹਾਡੇ ਵੱਲੋਂ ਐਮਰਜੈਂਸੀ ਫਿਲਮ ਦਾ ਕੀ ਵਿਰੋਧ, ਕਿਵੇਂ ਵਿਰੋਧ ਹੋਵੇਗਾ?
ਦੇਖੋ ਜੀ, ਇਹ ਤਾਂ ਸਿਰ ਜੋੜ ਕੇ ਬੈਠਣ ਵਾਲੀ ਗੱਲ ਹੈ, ਜਿਸ ਹਿਸਾਬ ਸਿਰ ਸਹੀ ਲੱਗੇਗਾ ਉਸ ਹਿਸਾਬ ਸਿਰ ਕਰਾਂਗੇ, ਜਿਸ ਦੇ ਨਾਲ ਦੇਸ਼ ਦਾ ਕਾਨੂੰਨ ਵੀ ਨਾ ਟੁੱਟੇ ਤੇ ਪਿਕਚਰ ਵੀ ਨਾ ਲੱਗੇ।
ਠੀਕ ਹੈ ਜੀ। ਬਾਕੀ ਇਹ ਹੈ ਕਿ ਦੁੱਕੀ ਦੀ ਪਿਕਚਰ ਹੈ, ਦੁੱਕੀ ਦੀ ਐਕਟਰੈਸ ਹੈ, ਦੇਖਣ ਨੂੰ ਕੋਈ ਜਾਂਦਾ ਨਹੀਂ, ਠੀਕ ਹੈ ਜੀ।
ਜੀ।
ਜਾਣਗੇ ਉਹ ਜਿਨ੍ਹਾਂ ਨੂੰ ਸਰਕਾਰ ਜ਼ਬਰਦਸਤੀ ਕਹੂਗੀ ਕਿ ਜੇ ਤੁਸੀਂ ਜਿਵੇਂ ਕਰੋਨਾ ਦਾ ਟੀਕਾ ਨਹੀਂ ਲਵਾਇਆ ਤਾਂ ਤੁਹਾਡੀ ਤਨਖਾਹ ਨਹੀਂ ਤੁਹਾਨੂੰ ਮਿਲੇਗੀ, ਤੇ ਉਹ ਕਰੋਨਾ ਦੇ ਟੀਕੇ ਦੇ ਨਾਲ ਅੱਜ ਮੌਤਾਂ ਹੋ ਰਹੀਆਂ। ਇੰਗਲੈਂਡ ਵੀ ਮੰਨ ਚੁੱਕਿਆ ਹੈ, ਸਾਰੀ ਦੁਨੀਆ ਮੰਨ ਚੁੱਕੀ ਹੈ, ਤੇ ਹਾਲੇ ਤੱਕ ਆਪਣੇ ਭਾਰਤ ਸਰਕਾਰ ਨਹੀਂ ਮੰਨੀ ਕਿ ਨਹੀਂ ਜੀ ਕਰੋਨਾ ਨਾਲ ਮੌਤਾਂ ਹੋ ਰਹੀਆਂ, ਜਦ ਕਿ ਟੀਕਾ ਇੰਗਲੈਂਡ ਵਾਲੇ ਮੰਨ ਗਏ ਕਿ ਟੀਕਾ ਗਲਤ ਸੀਗਾ ਵੀ ਉਹਦੇ ਕਰਕੇ ਹਾਰਟ ਅਟੈਕ ਹੋ ਰਿਹਾ।
ਬਿਲਕੁਲ ਜੀ।